ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਇਹ ਦੋ ਜਥੇਬੰਦੀਆਂ ਦੇ ਆਗੂ ਨੇ, ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ। ਦੋਨੋਂ ਹੀ ਲੰਬੇ ਸਮੇਂ ਤੋਂ ਡਰਾਮੇਬਾਜ਼ੀ ਕਰ ਰਹੇ ਨੇ। ਹਾਲਾਂਕਿ ਪੰਜਾਬ ਦੇ ਕਿਸਾਨਾਂ ਨੂੰ ਪਤਾ ਹੈ ਕਿ ਭਾਰਤ ਦੀਆਂ ਹੋਰ ਸਟੇਟਾਂ ਦਾ ਕੋਈ ਵੀ ਕਿਸਾਨ ਆਗੂ ਧਰਨੇ ਵਾਸਤੇ ਇਸ ਵਕਤ ਸਾਹਮਣੇ ਨਹੀਂ ਆ ਰਿਹਾ। ਕੇਵਲ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਕਿਉਂ ਹਰ ਵਕਤ ਧਰਨੇ ਤੇ ਬੈਠੇ ਰਹਿੰਦੇ ਆ? ਕਾਰਨ ਕੀ ਹੈ? ਜਦੋਂ ਕਿ ਸੈਂਟਰ ਗਵਰਨਮੈਂਟ ਵੱਲੋਂ ਐਮਐਸਪੀ ਜਿਹੜੀ ਹੈ ਝੋਨੇ ਤੇ ਕਣਕ ਤੇ ਕੰਟੀਨਿਊ ਦਿੱਤੀ ਜਾ ਰਹੀ ਹੈ, ਔਰ ਦੂਜੇ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਦਾਣਾ ਦਾਣਾ ਕਿਸਾਨਾਂ ਦੀ ਫਸਲ ਦਾ ਖਰੀਦ ਚੁੱਕੇ ਹਾਂ ਔਰ ਕੋਈ ਵੀ ਕਿਸਾਨਾਂ ਨੂੰ ਸਮੱਸਿਆ ਨਹੀਂ ਆ ਰਹੀ। ਹਾਲਾਂਕਿ ਡਿਲੇ ਹੋਇਆ ਸੀ, ਪੰਜਾਬ ਦੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਬਹੁਤੇ ਦਿਨ ਬੈਠਣਾ ਪਿਆ, ਇਹ ਚਰਚਾਵਾਂ ਛਿੜੀਆਂ ਹੋਈਆਂ ਸੀ। ਪਰ ਸਾਨੂੰ ਅੱਜ ਸੋਚਣ ਦੀ ਲੋੜ ਹੈ ਪੰਜਾਬ ਦੇ ਹਿੱਤਾਂ ਲਈ ਕਿ ਸਭ ਤੋਂ ਵਧੀਆ ਕਿਸਾਨ ਪੰਜਾਬ ਦੀ ਧਰਤੀ ਤੇ ਖੇਤੀ ਕਰਦਾ ਹੈ ਔਰ ਸਭ ਤੋਂ ਕਾਮਯਾਬ ਪੰਜਾਬ ਦਾ ਕਿਸਾਨ ਹੈ, ਵਧੀਆ ਰੋਟੀ ਖਾ ਰਿਹਾ, ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ। ਪਰ ਜਦੋਂ ਤੁਸੀਂ ਕਿਸਾਨ ਆਗੂਆਂ ਦੀ ਗੱਲ ਕਰੋਗੇ, ਤਕਰੀਬਨ 35-36 ਜਥੇਬੰਦੀਆਂ ਪੰਜਾਬ ਦੀਆਂ ਨੇ, ਹੋਰ ਕੋਈ ਜਥੇਬੰਦੀ ਸਾਹਮਣੇ ਨਹੀਂ ਆ ਰਹੀ। ਕੇਵਲ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਕਾਹਦੇ ਲਈ ਕਿਸਾਨਾਂ ਨੂੰ ਗੁੰਮਰਾਹ ਕਰਦੇ ਨੇ? ਹੁਣ ਮਰਨ ਵਰਤ ਤੇ ਬੈਠੇ ਨੇ, ਅੱਜ ਮੀਡੀਆ ਦੇ ਸਾਹਮਣੇ ਆਏ ਤੇ ਜਦੋਂ ਬੋਲਦੇ ਨੇ ਭਾਵੁਕ ਹੋ ਜਾਂਦੇ ਨੇ। ਪਿੱਛੇ ਇੱਕ ਨਾਟਕਬਾਜ਼ੀ ਕਰਨ ਵਾਸਤੇ ਬੈਠਾ ਹੈ, ਉਹਨੂੰ ਫੜਿਆ ਕਿ ਸ਼ਾਇਦ ਡਿੱਗ ਨਾ ਪੈਣ। ਚਰਚਾਵਾਂ ਇਹ ਛਿੜੀਆਂ ਨੇ, ਬਹੁਤੇ ਬੁੱਧੀਜੀਵੀ ਲੋਕ ਕਹਿੰਦੇ ਨੇ ਕਿ ਜੇ ਡੱਲੇਵਾਲ ਦੀ ਮੌਤ ਹੋ ਗਈ, ਬਾਅਦ ਵਿੱਚ ਭੋਗਾਂ ਤੇ ਜਾ ਕੇ ਕੀ ਕਰੋਗੇ? ਮਤਲਬ ਇਹ ਜਿਹੜੀ ਡਰਾਮੇਬਾਜ਼ੀ ਹੈ ਲੋਕਾਂ ਨੂੰ ਇਮੋਸ਼ਨਲ ਕਰਨ ਵਾਸਤੇ ਹੈ। ਜਿਵੇਂ ਰਕੇਸ਼ ਟਿਕੈਤ ਨੇ ਇੱਕ ਰੋਂਦੇ ਹੋਏ ਨੇ ਵੀਡੀਓ ਪਾਤੀ ਸੀ ਤੇ ਉਸ ਵਕਤ ਰਾਤੇ ਰਾਤ ਕਿਸਾਨਾਂ ਦਾ ਹੜ੍ਹ ਆ ਗਿਆ ਸੀ, ਟਰੈਕਟਰਾਂ ਦੇ ਟਰੈਕਟਰ, ਗੱਡੀਆਂ ਦੀਆਂ ਗੱਡੀਆਂ ਪਹੁੰਚ ਗਈਆਂ ਸੀ ਧਰਨੇ ਦੇ ਵਿੱਚ। ਉਦਾਂ ਹੀ ਡੱਲੇਵਾਲ ਹੁਣ ਡਰਾਮੇਬਾਜ਼ੀ ਕਰ ਰਿਹਾ। ਮੈਂ ਇੱਕ ਬੇਨਤੀ ਕਰ ਰਹੀ ਹਾਂ, ਗੋਡੇ ਲੱਗੇ ਚਾਹੇ ਗਿੱਟੇ ਲੱਗੇ, ਕੇਵਲ ਤੁਹਾਨੂੰ ਇਦਾਂ ਕਿਉਂ ਲੱਗਦਾ ਕਿ ਸੈਂਟਰ ਗਵਰਨਮੈਂਟ ਦਾ ਜਾਂ ਪੰਜਾਬ ਗਵਰਨਮੈਂਟ ਦਾ ਜਿਹੜਾ ਖਜ਼ਾਨਾ ਹੈ ਉਹ ਕੇਵਲ ਕਿਸਾਨਾਂ ਲਈ ਹੈ? ਇਹ ਕਿਉਂ ਅਸੀਂ ਸੋਚੀ ਬੈਠੇ ਹਾਂ? ਔਰ ਕਿਸਾਨਾਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਮਜ਼ਦੂਰ ਵੀ ਹੈਗੇ ਨੇ, ਛੋਟਾ ਵਪਾਰੀ ਵੀ ਹੈਗਾ, ਛੋਟਾ ਦੁਕਾਨਦਾਰ ਵੀ ਹੈਗਾ, ਤੇ ਉਹਨਾਂ ਲਈ ਗਵਰਨਮੈਂਟ ਦਾ ਖਜ਼ਾਨਾ ਨਹੀਂ ਹੈਗਾ।
ਜਾਣੀ ਕਿ ਪੂਰਨ ਤੌਰ ਤੇ ਹੁਣ ਇੰਨੀ ਡਰਾਮੇਬਾਜ਼ੀ ਹੋ ਰਹੀ ਹੈ, ਕੋਈ ਕਿਸਾਨਾਂ ਦੀ ਸਮੱਸਿਆ ਨਹੀਂ ਹੈਗੀ, ਵਧੀਆ ਕਿਸਾਨ ਰੋਟੀ ਖਾ ਰਿਹਾ। ਤੇ ਇਦੋਂ ਬਾਅਦ ਤਾਂ ਫਿਰ ਰੱਬ ਦਾ ਨਾਂ ਹੀ ਹੈ ਜੇ ਕੋਈ ਕਿਸੇ ਨੂੰ ਸੌਖਾ ਕਰ ਸਕਦਾ। ਤੇ ਹੁਣ ਜਿਹੜੀ ਡਰਾਮੇਬਾਜ਼ੀ ਹੋ ਰਹੀ ਹੈ, ਪੰਜਾਬ ਦੇ ਕਿਸਾਨਾਂ ਨੂੰ ਇਮੋਸ਼ਨਲ ਬਲੈਕਮੇਲ ਕੀਤਾ ਜਾ ਰਿਹਾ ਹੈ, ਉਹਦੇ ਤੋਂ ਸਾਨੂੰ ਸਮਝਣ ਦੀ ਲੋੜ ਹੈ ਕਿ ਜਿਹੜੀ ਇਹ ਡਰਾਮੇਬਾਜ਼ੀ ਹੈ, ਇਹ ਕਿੰਨਾ ਕੁ ਚਿਰ ਕਰਦੇ ਰਹਿਣਗੇ ਤੇ ਕਿੰਨਾ ਕੁ ਚਿਰ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹਿਣਗੇ। ਤੇ ਹੁਣ ਲੋਕਾਂ ਦੇ ਸਭ ਕੁਝ ਸਾਹਮਣੇ ਆ ਰਿਹਾ। ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਜਿੰਨੀਆਂ ਵੀ ਭਾਰਤ ਦੀਆਂ ਹੋਰ ਸਟੇਟਾਂ ਨੇ, ਉਹਨਾਂ ਸਟੇਟਾਂ ਵਿੱਚੋਂ ਕੋਈ ਕਿਸਾਨ ਆਗੂ, ਕਿਸਾਨ ਜਥੇਬੰਦੀ ਸਾਹਮਣੇ ਆਈ? ਬਿਲਕੁਲ ਨਹੀਂ। ਦੂਜੀ ਗੱਲ, ਕੱਲਾ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੂੰ ਹੀ ਕਿਉਂ ਸੰਸਾ ਹੈ ਕਿਸਾਨਾਂ ਦਾ? ਕਿਸਾਨਾਂ ਦਾ ਫਿਕਰ ਵੱਢ ਵੱਢ ਕੇ ਖਾਂਦਾ ਹੈ। ਹੋਰ ਜਥੇਬੰਦੀਆਂ ਨੂੰ ਕਿਉਂ ਨਹੀਂ ਖਤਰਾ? ਹੋਰ ਜਥੇਬੰਦੀਆਂ ਕਿਉਂ ਨਹੀਂ ਸੰਸਾ ਕਰਦੀਆਂ? ਕੇਵਲ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਹੀ ਕਿਉਂ ਸਾਹਮਣੇ ਆਉਂਦੇ ਆ? ਇਹ ਗੱਲ ਸੋਚਣ ਤੇ ਮਜਬੂਰ ਕਰਦੀ ਹੈ। ਕਿਤੇ ਨਾ ਕਿਤੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਡਰਾਮੇਬਾਜ਼ੀ ਕਰਕੇ, ਲੋਕਾਂ ਨੂੰ ਬੇਵਕੂਫ ਬਣਾ ਕੇ, ਇਮੋਸ਼ਨਲ ਬਲੈਕਮੇਲ ਕਰਕੇ ਕਿਤੇ ਨਾ ਕਿਤੇ ਆਪਣੇ ਘਰ ਭਰਨ ਦੇ ਲਈ ਨੇ। ਮਜ਼ਦੂਰ ਦੀ ਸਾਰ ਕੋਈ ਲੈਂਦਾ? ਪਾਣੀ ਦੇ ਮੁੱਦੇ ਨੇ ਪੰਜਾਬ ਦੇ ਵਿੱਚ, ਕੋਈ ਸਾਰ ਲੈਂਦਾ? ਕੇਵਲ ਸਾਨੂੰ ਕਿਉਂ ਲੱਗਦਾ ਹੈ ਜਾਂ ਇਉਂ ਸ਼ੱਕ ਦੀ ਸੂਈ ਕਿਉਂ ਜਾਂਦੀ ਹੈ ਕਿ ਅੰਦਰ ਖਾਤੇ ਕਿਤੇ ਦਲਾਲ ਬਣ ਕੇ ਸਰਕਾਰ ਦੇ ਹਿੱਤ ਵਿੱਚ ਤਾਂ ਨਹੀਂ ਕੰਮ ਕਰ ਰਹੇ? ਇਹ ਲੱਗ ਰਿਹਾ ਹੁਣ ਚਰਚਾਵਾਂ ਇਹ ਛਿੜਨ ਵਾਲੀਆਂ ਨੇ, ਇਹਨਾਂ ਦਾ ਭਾਂਡਾ ਫੁੱਟਣ ਵਾਲਾ ਛੇਤੀ ਨਾ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।